ਲੋ ਜੀ ਫਰੈਂਡਸ, Punjab Police Constable 1746 ਪੋਸਟਾਂ ਲਈ ਕੱਟ ਆਫ ਲਿਸਟ ਹੈ ਜਿਹੜੀ ਜਾਰੀ ਕਰ ਦਿੱਤੀ ਗਈ ਹੈ ਜੀ। Admit Card ਡਾਊਨਲੋਡ ਹੋਣੇ ਸ਼ੁਰੂ ਹੋ ਗਏ ਹਨ। ਲੌਗਇਨ ਦੇ ਵਿੱਚ ਜਾ ਕੇ ਤੁਸੀਂ ਆਪਣਾ Admit Card ਡਾਊਨਲੋਡ ਕਰ ਸਕਦੇ ਹੋ। ਕੱਟ ਆਫ ਆਪਾਂ ਚੈੱਕ ਕਰਦੇ ਹਾਂ ਜੀ। BC backward classes ਦੀ ਮੇਲ ਕੱਟ ਆਫ ਹੈ ਜੀ 68.83946, ਫੀਮੇਲ ਦੀ ਹੈ ਜੀ 59.79938। EWS ਦੀ 64.41736, ਫੀਮੇਲ ਦੀ 55.5728। ਐਕਸ ਸਰਵਿਸਮੈਨ ਜਨਰਲ ਪੰਜਾਬ ਦੀ 53.59927, ਫੀਮੇਲ ਦੀ 35.23843। ਐਕਸ ਸਰਵਿਸਮੈਨ BC class ਦੀ ਹੈ ਜੀ 54.81227, ਠੀਕ ਹੈ ਜੀ। ਉਸ ਤੋਂ ਬਾਅਦ ਐਕਸ ਸਰਵਿਸਮੈਨ SC M&B ਦੀ ਹੈਗੀ ਹੈ 47.83173। ਐਕਸ ਸਰਵਿਸਮੈਨ SC R&O ਦੀ ਹੈ ਜੀ 53 34 83। ਜਨਰਲ ਓਪਨ ਅਨਰਿਜ਼ਰਵਡ 71 ਨੰਬਰ ਵਾਲੇ ਮੇਲ ਕੈਂਡੀਡੇਟ ਅਤੇ 65.15417 ਤੱਕ ਹੈ ਜੀ, 71.70 199। SC M&B ਦੀ ਹੈਗੀ ਹੈ ਜੀ 61.78057, ਫੀਮੇਲ 55.58067। SC R&O 61.17778, 59.93092। Wards of freedom fighter 40.13 552, 40.13 552, male female ਦੀ ਸੇਮ ਹੀ ਹੈ ਜੀ। ਵਾਰਡਸ ਆਫ ਪੁਲਿਸ ਪਰਸੋਨਲ 40.02 794, 41.16 157। ਲੋ ਜੀ, ਇਹ ਤਾਂ ਹੈਗੀ ਹੈ ਕੱਟ ਆਫ। ਇਸ ਦੇ ਅਕੋਰਡਿੰਗ ਹੈ ਜਿਹੜੇ Admit Card ਡਾਊਨਲੋਡ ਹੋਣੇ ਸ਼ੁਰੂ ਹੋ ਗਏ ਹਨ। ਫਿਜ਼ੀਕਲ ਸਕਰੀਨਿੰਗ ਟੈਸਟ ਤੇ ਫਿਜ਼ੀਕਲ ਮੇਜ਼ਰਮੈਂਟ ਟੈਸਟ, ਉਸ ਦੀਆਂ ਡੇਟ ਵੀ ਤੁਹਾਨੂੰ Admit Card ਦੇ ਉੱਪਰ ਮਿਲਣਗੀਆਂ। ਆਪਣੇ ਆਪਣੇ Admit Card ਡਾਊਨਲੋਡ ਕਰ ਲਓ। ਜੇ ਕੋਈ Admit Card ਡਾਊਨਲੋਡ ਕਰਨ 'ਚ ਦਿੱਕਤ ਆਉਂਦੀ ਹੈ ਤਾਂ ਕਮੈਂਟ ਜ਼ਰੂਰ ਕਰ ਦਿਓ। ਜਿਨ੍ਹਾਂ ਜਿਨ੍ਹਾਂ ਕੈਂਡੀਡੇਟ ਦੇ ਲਿਸਟ 'ਚ ਨਾਮ ਆਏ ਨੇਗੇ ਜੀ, ਮੈਰਿਟ ਦੇ ਵਿੱਚ ਜਿਨ੍ਹਾਂ ਦੇ ਨਾਮ ਆਏ ਨੇਗੇ, ਉਹ ਲਿਸਟ ਵੀ ਆਪਾਂ ਵੀਡੀਓ ਹੈ ਜਿਹੜੀ ਇਸ ਤੋਂ ਬਾਅਦ ਅਪਲੋਡ ਕਰਦੇ ਆ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਘੰਟੀ ਦਾ ਬਟਨ ਜ਼ਰੂਰ ਦਬਾ ਕੇ ਰੱਖੋ ਜੀ, ਤਾਂ ਕਿ ਕੋਈ ਵੀ ਅਪਡੇਟ, ਕੋਈ ਵੀ ਜਾਣਕਾਰੀ ਜਿਹੜੀ ਮਿਸ ਨਾ ਹੋਵੇ। ਠੀਕ ਹੈ ਜੀ। ਚੱਲ ਇਸ ਤੋਂ ਬਾਅਦ ਨਾਲ ਦੀ ਨਾਲ ਹੀ ਆਪਾਂ ਉਹ ਸ਼ਾਰਟ ਲਿਸਟਡ ਕੈਂਡੀਡੇਟ ਵਾਲੀ ਵੀਡੀਓ ਪਾਉਣ ਲੱਗੇ ਆ। ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਬੈਲ ਆਈਕਨ ਪ੍ਰੈਸ ਕਰ ਲਿਓ, ਨਾਲ ਦੀ ਨਾਲ ਨੋਟੀਫਿਕੇਸ਼ਨ ਆ ਜਾਊਗਾ ਜੀ। ਮਿਲਦੇ ਆ ਨੈਕਸਟ ਵੀਡੀਓ ਚ, ਤਦ ਤੱਕ be safe, stay connected, bye bye.